ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Jass fashion ਚ ਸਭ ਦਾ ਸਵਾਗਤ ਹੈ ਜੀ। ਮੈਂ ਤੁਹਾਨੂੰ ਅੱਜ ਗੋਟਾ ਲਾਉਣਾ ਦਿਖਾਉਂਗੀ। ਇਹ Broad ਲੈਸ ਹੁੰਦੀ ਹੈ ਜਿਹੜੀ ਆਪਣੀ ਗੋਟਾ ਪੱਟੀ, ਉਲਝਣ ਲੈਸ ਕਹਿੰਦੇ ਜਾਣੀ ਕਿ। ਇਹ ਤੁਹਾਨੂੰ ਦੁਪੱਟੇ ਤੇ ਲਾਉਣਾ ਦਿਖਾਵਾਂਗੇ ਅਸੀਂ ਕਿਵੇਂ ਲਾਈ ਦੀ ਹੈ। ਜਿਵੇਂ ਭੈਣਾਂ ਕਹਿ ਦਿੰਦੀਆਂ ਵੀ ਆਪਣੇ ਇੱਥੋਂ ਪਹਿਲਾਂ ਸਟਿਚ ਕਰਨਾ ਪੈਂਦਾ, ਬਾਅਦ 'ਚ ਇਹਨੂੰ ਮੋੜਨਾ ਉਹ ਕਰਨਾ ਪੈਂਦਾ ਵੀ ਫੋਲਡ ਕਰਕੇ ਵੀ ਲੱਗਦਾ। ਇਹ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰ੍ਹਾਂ ਲਾਈ ਦੀ ਆ। ਆਹ ਦੇਖੋ ਜੀ, ਆਪਣੇ ਇੱਕ ਸਾਈਡ ਤੇ ਲਗਾ ਲਈ, ਦੂਸਰੀ ਸਿਉਣ ਮਾਰਨ ਪਈ। ਤਾਂ ਦੇਖੋ ਹੁਣ ਤੁਹਾਨੂੰ ਅਸੀਂ ਲਾਉਣੀ ਦਿਖਾਉਂਦੇ ਹਾਂ। ਇਹਨੂੰ ਤੁਸੀਂ ਭਾਵੇਂ ਪ੍ਰੈਸ ਵੀ ਕਰ ਸਕਦੇ ਆ, ਤੇ ਆਪਾਂ ਨੇ ਡਾਈ ਕਰਾਈ ਸੀ, ਪ੍ਰੈਸ ਨਹੀਂ ਕਰੀ, ਇਹ ਜਲਦੀ ਦੇਣਾ ਸੀ ਫਿਰ ਤਾਂ ਸੂਟ। ਤੁਸੀਂ ਇਹਦੇ ਤੇ ਦੋ ਸਿਉਣਾ ਮਾਰਨੀਆਂ, ਕਿਉਂਕਿ ਇੱਕ ਸਿਉਣ ਤਾਂ ਤੁਸੀਂ ਮਾਰਨੀ ਇਹਦੇ ਸਾਈਡ ਤੇ ਜਮਾ, ਫਿਰ ਇਹ ਪੱਟੀ ਨਹੀਂ ਜਾਂਦੀ। ਇੱਕ ਸਾਈਡ ਤੇ ਇੱਥੇ ਮਾਰਨੀ, ਅਗਲੀ ਸੀਨ ਮਾਰਨੀ ਤੁਸੀਂ ਇਸ ਬਾਹਰ ਰੱਖਣੀ ਆ, ਜ਼ਿਆਦਾ ਨਹੀਂ ਉਹ ਕਰਨੀ। ਜਿਵੇਂ ਆਪਣੇ ਆਹ ਲਗਾਈ ਹੋਈ ਆ, ਇੱਦਾਂ ਬਾਹਰ ਰੱਖਣੀ ਹੈ। ਦੇਖੋ ਤੁਸੀਂ ਭਾਵੇਂ ਇਹਨੂੰ ਪਹਿਲਾਂ ਪ੍ਰੈਸ ਕਰਕੇ ਇੱਕ ਸਾਈਡ ਤੋਂ ਤੇ ਲਾ ਸਕਦੇ ਹੋ। ਬਾਹਾ ਤੁਸੀਂ ਬਿਲਕੁਲ ਦੋ ਨੰਬਰ ਤੇ ਰੱਖਣਾ, ਨਾ ਤਾਂ ਜ਼ਿਆਦਾ ਛੋਟ ਥੋੜ੍ਹਾ ਰੱਖਣਾ, ਛੋਟਾ ਵਖਾ ਵੀ ਨਹੀਂ ਰੱਖਣਾ, ਤੇ ਸਿਰਫ ਦੋ ਨੰਬਰ ਤੇ। ਆਹ ਦੇਖੋ ਜੀ, ਆਪਣੇ ਇੱਕ ਪੱਲੇ ਤੇ ਤੁਸੀਂ ਇਹਨੂੰ ਐ ਲਗਾ ਲੈਣੀ, ਵਿਛਾ ਲੈਣੀ। ਆਹ ਦੇਖੋ ਹੁਣ ਆਪਣੇ ਆਹ ਵਾਲਾ ਜਿਵੇਂ ਤੁਸੀਂ ਵੱਧ ਹੈ ਜਿਵੇਂ ਇਹ ਤੁਸੀਂ ਇਹਨੂੰ ਕੱਟ ਸਕਦੇ ਹੋ, ਤੇ ਇੱਦਾਂ ਤੁਸੀਂ ਇਹਨੂੰ ਫੋਲਡ ਕਰ ਲੈਣਾ ਇੰਨਾ ਕੀ। ਆਪਣਾ ਚੈਨਲ ਬੰਦ ਹੋਣ ਵਾਲਾ ਜੀ, ਤੇ ਆਪਾਂ ਨੇ ਕੌਰ ਬੁਟੀਕ ਇੱਕ ਚੈਨਲ ਬਣਾਇਆ ਆਪਣੇ ਬੁਟੀਕ ਦੇ ਨਾਂ ਤੇ, ਕੌਰ ਬੁਟੀਕ ਚੈਨਲ ਬਣਾਇਆ। ਇਹ ਆਪਣਾ Jass fashion ਚੈਨਲ ਬੰਦ ਹੋ ਜੂਗਾ ਜੀ, ਤੇ ਅਸੀਂ ਤੁਹਾਨੂੰ ਲਿੰਕ ਪਾ ਦਾਂਗੇ ਇਸ ਵੀਡੀਓ ਤੇ ਜੀ। ਤੇ ਤੁਸੀਂ ਆਪਣੇ ਚੈਨਲ ਨੂੰ ਕੌਰ ਬੁਟੀਕ ਨੂੰ ਜੀ ਸਬਸਕ੍ਰਾਈਬ ਕਰਨਾ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਤੁਹਾਨੂੰ ਆਹ ਵੀਡੀਓ ਗੋਟੇ ਪੱਟੀ ਵਾਲੀ ਵੀਡੀਓ ਕਿੱਦਾਂ ਦੀ ਲੱਗੀ। ਤੇ ਆਪਣੇ ਤੁਸੀਂ ਜਿਵੇਂ ਪਹਿਲਾਂ ਆਪਣੀ ਵੀਡੀਓ ਨੂੰ ਪਿਆਰ ਦਿੰਦੇ ਰਹੇ, ਅਸੀਂ ਸੋਹਣੀਆਂ ਸੋਹਣੀਆਂ ਵੀਡੀਓ ਤੁਹਾਨੂੰ ਬਹੁਤ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ, ਸੂਟਾਂ ਵਰਕ ਦੀ, ਆਪਾਂ ਨੂੰ ਸਿਲਾਈ ਦੀ, ਕਿਸੇ ਤਰ੍ਹਾਂ ਦੀ ਵੀਡੀਓ ਤੁਹਾਨੂੰ ਜੀ ਕੌਰ ਬੁਟੀਕ 'ਤੇ ਤੁਸੀਂ ਸਬਸਕ੍ਰਾਈਬ ਕਰਨਾ ਕੌਰ ਬੁਟੀਕ ਨੂੰ, ਤੇ ਇਹ ਵੀਡੀਓ ਤੁਸੀਂ ਜ਼ਰੂਰ ਵੇਖਣੀ ਹੈ ਜੀ। ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ, ਜਿਹੜਾ ਆਪਣਾ ਇਹਦਾ ਪੱਲਾ ਹੁੰਦਾ ਦੁਪੱਟੇ ਵਾਲਾ ਪੱਲਾ, ਤੁਸੀਂ ਇਹਨੂੰ ਫੋਲਡ ਕਰ ਲੈਣਾ।
ਇਹਦੇ ਨਾਲ ਨਾ ਇਹਨੂੰ ਇਸ ਤਰ੍ਹਾਂ ਕਰੀਜ਼ ਬਣਾ ਲੈਣੀ ਹੈ। ਅਤੇ ਆਹ ਤੁਹਾਨੂੰ ਦੱਸਿਆ ਸੀ ਵੀ ਪ੍ਰੈਸ ਨਹੀਂ ਕੀਤੀ ਹੋਈ ਦੁਪੱਟਾ, ਅਤੇ ਇਸ ਤਰ੍ਹਾਂ ਤੁਸੀਂ ਫੋਲਡ ਕਰਕੇ ਅਤੇ ਹਲਕੇ ਹਲਕੇ ਹੱਥਾਂ ਨਾਲ ਆਹ ਦੇਖੋ, ਇਹਨੂੰ ਇਸ ਤਰ੍ਹਾਂ ਦਬਾ ਲੈਣਾ ਉੱਪਰ ਨੂੰ। ਇਹ ਤੁਸੀਂ ਇਹਨੂੰ ਸਿਰੇ ਤੱਕ ਸੀਨ ਜ਼ਰੂਰ ਮਾਰਨੀ ਹੈ ਇੱਥੇ ਤੱਕ, ਠੀਕ ਹੈ ਜੀ। ਫਿਰ ਉੱਪਰ ਨੂੰ ਤੁਸੀਂ ਇਹਨੂੰ ਬੈਕ ਲਿਜਾਣੀ ਮਸ਼ੀਨ, ਬੈਕ ਲਿਜਾ ਕੇ ਅਤੇ ਇਹਨੂੰ ਆਏ ਦੋਵੇਂ ਹੱਥਾਂ ਨਾਲ ਇਸ ਤਰ੍ਹਾਂ ਦਬਾ ਕੇ ਨਾ ਉੱਪਰ ਨੂੰ ਆਹ ਵਾਲਾ ਤੁਸੀਂ ਐਂ ਬਣਾਉਣਾ। ਆਹ ਦੇਖੋ, ਇਹਨੂੰ ਆਪਾਂ ਨਾ ਇਹਨੂੰ ਫੋਲਡ ਕਰਕੇ ਕੱਪੜੇ ਨੂੰ, ਪੱਲੇ ਨੂੰ, ਤੇ ਆਹ ਦੇਖੋ, ਆਹ ਵਾਲੀ ਜਿਹੜੀ ਸਿਉਣ ਹੈ, ਇਹ ਤੁਹਾਨੂੰ ਮਸ਼ੀਨ ਤੇ ਕੱਢ ਕੇ ਦਿਖਾਈ ਪੈਰ 'ਚੋਂ, ਇਹ ਆਪਾਂ ਨੇ ਐਂ ਮਾਰਨੀ। ਫੋਲਡ ਕਰਕੇ ਪੱਲੇ ਤੇ ਐਂ ਲਾਉਣੀ ਸੀ। ਤੁਸੀਂ ਇੱਕ ਸੀਨ ਨਾਲ ਵੀ ਲਾ ਸਕਦੇ ਹੋ ਗੋਟਾ, ਅਤੇ ਆਪਣੇ ਦੋ ਸੀਨ ਨਾਲ ਵੀ ਇੰਨਾ ਵੀ ਚੱਲ ਆਪਣਾ ਵਧੀਆ ਹੀ ਬਣ ਜਾਂਦਾ, ਸਟੈਪ ਆ ਜਾਂਦਾ ਵਧੀਆ। ਉਹ ਦੇਖੋ, ਆਪਣੇ ਨਾ ਆਹ ਵਾਲਾ ਆਪਾਂ ਚਾਰ ਚੁਫੇਰੇ ਵਰਕ ਕਰਤਾ ਵੀ ਗੋਟਾ ਪੱਟੀ ਲਾਤੀ। ਗੋਟਾ ਪੱਟੀ ਦੀ ਜਿਹੜਾ ਆਪਣੇ ਆਹ ਵਾਲੀ ਆਹ ਜਿਹੜੇ ਆਪਣੇ ਕੋਲੇ ਇੰਨਾ ਕੱਪੜਾ ਐਂਡ 'ਤੇ ਤੁਸੀਂ ਇਹਨੂੰ ਉੱਪਰ ਨੂੰ ਰੱਖਣਾ ਆਹ ਵਾਲੀ, ਜੇ ਆਪਾਂ ਚਾਰ ਚੁਫੇਰੇ ਲਾ ਕੇ ਲੈਂਦੇ ਘੇਰੇ ਦੇ, ਇਹਨੂੰ ਉੱਪਰ ਨੂੰ ਐਂ ਦੇਣਾ। ਆਹ ਦੇਖੋ, ਇੱਕ ਸੀਨ ਤੁਸੀਂ ਹੋਰ ਮਾਰਨੀ ਚਾਰ ਫਿਰ, ਕਿਉਂ ਇਹ ਜ਼ਿਆਦਾ ਵੀਡੀਓ ਲੰਬੀ ਹੋ ਜੂਗੀ। ਤੁਹਾਨੂੰ ਇਹ ਦਿਖਾਉਂਦੀ ਹਾਂ। ਜੇ ਤੁਸੀਂ ਦੂਸਰੀ ਸਿਉਣ ਮਾਰੋਗੇ ਆਹ ਵਾਲੀ, ਉਦੋਂ ਤੁਸੀਂ ਇਹ ਵਾਲੇ ਨੂੰ ਉੱਪਰ ਦਬਾ ਦੇਣਾ, ਫਿਰ ਇੱਥੋਂ ਸਿਉਣਾ। ਆਪਣੇ ਆਪਣੇ ਲਈ ਸੀ ਸੱਤ ਢਾਈ ਮੀਟਰ ਚੁੰਨੀ ਤੇ ਸਾਢੇ ਸੱਤ ਮੀਟਰ ਲੈਸ ਲੱਗਦੀ ਆ। ਸਾਢੇ ਸੱਤ ਮੀਟਰ ਲੈ ਲਏ, ਕਿਉਂਕਿ ਸਵਾ ਸੱਤ ਮੀਟਰ ਲੱਗ ਜਾਂਦੀ ਲੈਸ, ਅਤੇ ਇਹ ਸਾਢੇ ਸੱਤ ਮੀਟਰ ਦੇ ਵਿੱਚੋਂ ਸਾਨੂੰ ਇੰਨੀ ਕੁ ਲੈਸ ਬਚੀ ਹੋਈ ਹੈ। ਦੇਖੋ, ਘਟੀ ਦਾ ਕੋਈ ਵੀ ਦੁੱਖ ਆਪਾਂ ਨੂੰ।